ਜੇ ਸਾਨੂੰ ਕੰਮ ਦਿੰਦੇ ਤਾਂ ਸਾਨੂੰ ਪੈਸੇ ਨਹੀਂ ਪੂਰੇ ਮਿਲਦੇ, ਸਾਡੀ ਮਿਹਨਤ ਨਹੀਂ ਮਿਲਦੀ। ਹੁਣ ਅਸੀਂ ਕੰਮ ਕੀਤਾ, ਸਾਡੇ ਲੌਕਟ ਲੱਗੀ ਸੀ ਤੇ ਸ- ਸਰਪੰਚ ਸਣੇ ਤੇ ਸੈਕਟਰੀ ਤੇ ਮਿਸਤਰੀ ਆਏ ਸਾਨੂੰ ਹੱਕਦੇ ਹੁੰਦੇ ਸੀ ਜਿਵੇਂ ਪਸ਼ੂਆਂ ਨੂੰ ਹੱਕਦੇ ਹੁੰਦੇ ਆ। ਸਾਨੂੰ ਕੰਮ ਕਰਾ ਕੇ ਤੇ ਮੇਰੇ ਗਿਆਰਾਂ ਦਿਨ ਲੱਗੇ ਸੀ ਕੰਮ ਦੇ ਤੇ ਮੈਨੂੰ ਤੇਈ ਸੌ ਰੁਪਿਆ ਪਾਇਆ ਤੇ ਹਜ਼ਾਰ ਰੁਪਿਆ ਮੇਰਾ ਨੱਪ ਲਿਆ ਇਹਨਾਂ ਨੇ। ਸਾਨੂੰ ਤਿੰਨ ਦਿਨ ਕੜਾਕੇ ਦੀ ਠੰਡ 'ਚ ਬੈਠੇ, ਅੱਜ ਸਾਨੂੰ ਫੇਰ ਆਉਣਾ ਪਿਆ ਕਿ ਵੀ ਅੱਜ ਸਾਨੂੰ ਆਏ ਆਉਣਾ ਪਿਆ ਵੀ ਸਾਥੋਂ ਅਰਜ਼ੀਆਂ ਭਰਾ ਕੇ ਤੇ ਸਾਡਾ ਵੀ ਮਸਟੋਲ ਨਹੀਂ ਕੱਢਿਆ ਕੰਮ ਵਾਲਾ ਤੇ ਅਸੀਂ ਕੰਮ ਚਲਾਉਣਾ ਸੀਗਾ। ਸਾਨੂੰ ਇਹਨਾਂ ਨੇ ਟਾਈਮ ਵੀ ਦਿੱਤਾ ਸੀ, ਸਾਡਾ ਉਸ ਟਾਈਮ ਤੋਂ ਟਾਈਮ ਟੱਪ ਗਿਆ ਉੱਤੇ।
ਊਂ ਤਾਂ ਨੱਬੇ ਦਿਨਾਂ ਦਾ ਕੰਮ ਮਿਲਣਾ ਹੀ ਆ ਮਜ਼ਦੂਰਾਂ ਨੂੰ, ਪਰ ਮਿਲਦਾ ਨਹੀਂ।
ਅੱਛਾ, ਕਿੰਨੇ ਕੁ ਦਿਨਾਂ ਦਾ ਮਿਲਦਾ ਫਿਰ?
ਬਸ ਉਹ ਐਂ ਘਪਲਾ ਕਰ ਜਾਂਦੇ ਆ। ਹੁਣ ਬਾਰਾਂ ਦਿਨਾਂ ਦਾ ਕੰਮ ਸੀਗਾ, ਉਹਦੇ ਪੈਸੇ ਵੀ ਨਹੀਂ ਆਏ। ਤੇ ਫਿਰ ਜਦੋਂ ਚੁੱਲ੍ਹੇ ਨੇ ਤਾਂ ਸਰਨਾ ਹੀ ਆ, ਜਦੋਂ ਕੋਈ ਨਾ ਕੁਛ ਹੋਊਗਾ।
ਅੱਛਾ।
ਕਿਉਂ ਬੱਚੇ ਤੁਹਾਡੇ ਵਰਗੇ ਜਾਂ ਨਿੱਕੇ ਆ ਤੇ ਉਹ ਅਗਲੇ ਖਾਣ ਨੂੰ ਤਾਂ ਮੰਗਦੇ ਹੀ ਆ। ਜਦੋਂ ਕੋਲੇ ਨਾ ਕੁਛ ਹੋਊਗਾ ਤਾਂ ਫਿਰ ਕਰਾਂਗੇ ਕੀ?
ਸਾਨੂੰ ਇਹ ਸਕੀਮ ਬਹੁਤ ਵਧੀਆ ਲੱਗਦੀ ਹੈ ਬੇਟੇ, ਨਰੇਗਾ ਵਾਲੀ, ਜਿਹੜੀਆਂ ਬਜ਼ੁਰਗਾਂ ਮਾਤਾ ਭੈਣਾਂ ਕੰਮ ਕਰਦੀਆਂ। ਹੁਣ ਸਾਡੇ ਬੱਚੇ ਵਿਆਹੇ ਆ, ਉਹਨਾਂ ਤੋਂ ਤਾਂ ਆਪਦੀ ਕਬੀਲਦਾਰੀ ਨਹੀਂ ਸਮਝਦੀ। ਜੇ ਅਸੀਂ ਨਰੇਗਾ ਦਾ ਕੰਮ ਕਰਾਂਗੀਆਂ, ਅਸੀਂ ਆਪਦੀਆਂ ਧੀਆਂ ਕੋਲੇ ਵੀ ਜਾਵਾਂਗੇ, ਪੋਤਿਆਂ ਨੂੰ ਵੀ ਦੇਵਾਂਗੇ ਕੋਈ ਚੀਜ਼। ਪਰ ਸਾਰੇ ਹੁਣ ਵੱਡੇ ਬੰਦੇ ਦੇ ਹੱਥਾਂ ਨਹੀਂ ਝਾਕਦੇ, ਬੱਚੇ ਆਸ ਕਰਦੇ ਆ। ਕਿਹਦਾ ਜੀ ਕਰਦਾ ਹੁੰਦਾ ਵੀ ਮੈਂ ਆਪਦੇ ਬੱਚੇ ਦੇ ਹੱਥ ਤੇ ਮਾੜੀ ਚੀਜ਼ ਧਰਾਂ? ਕੋਈ ਨਹੀਂ ਧਰਦਾ। ਸਾਡੇ ਨਾਲ ਵਾਅਦੇ ਕੀਤੇ ਜੋ ਸਰਕਾਰ ਨੇ, ਉਹ ਸਾਡੇ ਵਾਅਦੇ ਪੂਰੇ ਕਰੇ। ਹਜ਼ਾਰ ਰੁਪਈਆ ਕਿਹਾ ਸੀ ਵੀ ਭੈਣਾਂ ਦੇ ਤੇ ਮਾਵਾਂ ਦੇ ਖਾਤਿਆਂ 'ਚ ਪਾਵਾਂਗੇ, ਉਹ ਵੀ ਨਹੀਂ ਹਜੇ ਸਾਡੇ ਠੀਕ ਆਇਆ ਪੈਸਾ। ਪੈਨਸ਼ਨ ਨੂੰ ਕਿਹਾ ਸੀ ਸਾਡੀ, ਉਹ ਵੀ ਨਹੀਂ ਵਧੀ ਪੈਨਸ਼ਨ, ਉਹਨੂੰ ਹੀ ਮਿਲੀ ਆ ਸਾਨੂੰ ਹੁਣ ਵੀ ਨਵੇਂ ਸਾਲ 'ਚ ਪੰਦਰਾਂ ਸੌ ਹੀ। ਵੀ ਜਿਹੜੀ ਮਾਵਾਂ ਭੈਣਾਂ ਦੇ ਖਾ- ਜਿਹੜੇ ਵਾਅਦੇ ਕੀਤੇ ਸਰਕਾਰ ਨੇ, ਉਹ ਇੱਕ ਵੀ ਨਹੀਂ ਪੂਰਾ ਕੀਤਾ ਸਾਡਾ। ਸਰਕਾਰਾਂ ਤਾਂ ਆ ਗਈਆਂ ਤਿੰਨ, ਪਰ ਆਸ ਕਿਸੇ ਵੱਲੋਂ ਵੀ ਨਹੀਂ ਪੂਰੀ ਹੋਈ ਤੇ ਨਾ ਆਸ ਰੱਖੀ ਸੀ। ਸਾਨੂੰ ਤਾਂ ਆਪਦੇ ਹੱਸ ਘਾਸਣ 'ਚ ਆਸ ਆ।
ਅੱਛਾ, ਆਪਣੇ ਸੰਘਰਸ਼ 'ਚ।
ਹਾਂ, ਸਾਨੂੰ ਇੱਥੋਂ ਆਸ ਆ ਵੀ ਸਾਨੂੰ ਇੱਥੋਂ ਹੀ ਮਿਲਣਾ ਪ੍ਰਾਪਤ, ਅਸੀਂ ਕਰਨਾ ਜੋ ਕਰਨਾ ਭੈਣਾਂ ਭਰਾਵਾਂ ਦੇ ਬੱਚੇ ਬੱਚਿਆਂ ਦੇ ਸਹਿਯੋਗ ਨਾਲ ਕਰਨਾ ਅਸੀਂ ਪ੍ਰਾਪਤ।
ਦੋਸਤੋ, ਬਾਬਾ ਨਜਮੀ ਨੇ ਲਿਖਿਆ ਸੀ ਕਿ ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਦੇ ਹਾਕਮ ਸੂਰ। ਗੱਲ ਸਿਰਫ ਤੇ ਸਿਰਫ ਹਾਕਮਾਂ ਦੀ ਨਹੀਂ ਗੀ, ਸਗੋਂ ਇਸ ਪ੍ਰਬੰਧ ਦੇ ਵਿੱਚ ਜਿੰਨੀ ਵੀ ਬਿਊਰੋਕ੍ਰੇਸੀ ਆ, ਜਿਹਨੂੰ ਅਫਸਰਸ਼ਾਹੀ ਕਹਿੰਦੇ ਆ, ਉਹ ਵੀ ਆ ਜਿਹੜੇ ਅ, ਜਿਸ ਤਰ੍ਹਾਂ ਦੀ ਵਰਡਿੰਗ ਆ ਬਾਬਾ ਨਜਮੀ ਨੇ ਉਹਨਾਂ ਵਾਸਤੇ ਵਰਤੀ, ਉਹ ਵੀ ਉਹਨਾਂ ਕੈਟਾਗਰੀਆਂ ਦੇ ਵਿੱਚ ਹੀ ਆਉਂਦੇ ਹੈਗੇ ਆ। ਬਾਕੀ ਨੀਵੇਂ ਪੱਧਰ ਦੇ ਉੱਤੇ ਵੀ ਮਜ਼ਦੂਰ ਦੇ ਨਾਲ ਪੇਂਡੂ ਪੱਧਰ ਦੇ ਉੱਤੇ ਵੀ ਜਿਹੜਾ ਹੈਗਾ ਹਮੇਸ਼ਾ ਧੱਕਾ ਹੁੰਦਾ ਹੈਗਾ। ਪਿਛਲੇ ਦਿਨੀਂ ਅਸੀਂ ਅ, ਤੁਹਾਡੇ ਨਾਲ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਸੀਗੀਆਂ। ਲਗਾਤਾਰ ਮਜ਼ਦੂਰਾਂ ਨੇ ਤਿੰਨ ਦਿਨ ਕੜਾਕੇ ਦੀ ਠੰਡ ਦੇ ਵਿੱਚ, ਜਿਨ੍ਹਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਕੜਾਕੇ ਦੀ ਠੰਡ ਦੇ ਵਿੱਚ ਬੀਡੀਪੀਓ ਆਫਿਸ ਪ੍ਰਦਰਸ਼ਨ ਕੀਤਾ ਸੀਗਾ ਜੈਤੋ ਵਿਖੇ, ਪਰ ਉਸ ਪ੍ਰਦਰਸ਼ਨ ਤੋਂ ਬਾਅਦ ਆ ਜਿਹੜਾ ਭਾਵੇਂ ਇਹ ਅਨਾਉਂਸ ਕੀਤਾ ਗਿਆ ਸੀਗਾ ਕਿ ਅਰਜ਼ੀਆਂ ਭਰੀਆਂ ਜਾਣਗੀਆਂ ਤੇ ਤੁਹਾਡੇ ਪਿੰਡਾਂ ਦੇ ਵਿੱਚ ਕੰਮ ਚੱਲ ਜਾਊਗਾ, ਕਿਉਂਕਿ ਨਰੇਗਾ ਦੇ ਕੰਮ ਦੇ ਲਈ ਆ ਜਿਹੜਾ ਉਹ ਅਰਜ਼ੀਆਂ ਭਰਾਉਣ ਦੇ ਲਈ ਆ ਜਿਹੜਾ ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀਗਾ, ਉਦੋਂ ਤਾਂ ਕਹਿ ਦਿੱਤਾ ਸੀਗਾ ਚਲਾ ਦਿੱਤਾ ਜਾਊਗਾ, ਪਰ ਹਲੇ ਵੀ ਅੱਜ ਵੀ ਮਜ਼ਦੂਰ ਆ ਜਿਹੜੇ ਇੱਥੇ ਡਟੇ ਹੋਏ ਆ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੁਝ ਮਜ਼ਦੂਰ ਬੀਬੀਆਂ ਮੌਜੂਦ ਨੇ। ਸਤਿ ਸ੍ਰੀ ਅਕਾਲ ਮਾਤਾ ਜੀ, ਕਿਹੜਾ ਪਿੰਡ ਆ ਜੀ ਆਪਣਾ ਜੀ?
ਵਾੜਾ ਭਾਈ ਕਾ ਬੇਟੇ ਸਾਡਾ ਪਿੰਡ। ਸਾਨੂੰ ਕੰਮ ਦਾ ਇਹਨਾਂ ਨੇ ਅਰਜ਼ੀਆਂ ਭਰ ਲਈਆਂ ਸਾਡੀਆਂ ਤੇ ਸਾਨੂੰ ਕੰਮ ਹਜੇ ਤੀਕ ਨਹੀਂ ਮਿਲ ਰਿਹਾ ਗਾ।
ਅੱਛਾ ਅੱਛਾ ਮਾਤਾ, ਪਿਛਲੇ ਦਿਨੀ ਤੁਸੀਂ ਤਿੰਨ ਦਿਨ ਧਰਨਾ ਲਾਇਆ ਸੀ?
ਤਿੰਨ ਦਿਨ ਲਾਇਆ ਸੀ ਅਸੀਂ ਧਰਨਾ, ਬਾਹਲੀ ਠੰਡ ਚ, ਕੜਾਕੇ ਦੀ ਠੰਡ ਚ ਲਾਇਆ ਧਰਨਾ ਅਸੀਂ।
ਹਾਂ।
ਤੇ ਅੱਜ ਫੇਰ ਸਾਨੂੰ ਆਉਣਾ ਪਿਆ, ਜਦੋਂ ਕਹਿੰਦੇ ਵੀ ਕੰਮ ਤੁਹਾਡੇ ਪਿੰਡ ਦਾ ਖਤਮ ਹੋ ਗਿਆ, ਤੁਹਾਡੇ ਪਿੰਡ 'ਚ ਕੰਮ ਹੈ ਨਹੀਂ, ਸਾਨੂੰ ਐਂ ਆਖਿਆ ਇਹਨਾਂ ਨੇ। ਅਸੀਂ ਅੱਜ ਤਾਂ ਆਏ ਆ ਤੇ ਸਾਡੀਆਂ ਅਰਜ਼ੀਆਂ ਭਰ ਕੇ ਇਹਨਾਂ ਨੇ ਤੇ ਕੰਮ ਨਹੀਂ ਦਿੱਤਾ ਸਾਨੂੰ।
ਅੱਛਾ ਅੱਛਾ ਮਾਤਾ, ਇਹ ਵੀ ਹੈਗਾ ਕਿ ਕਈ ਵਾਰੀ ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਉਹ ਆਪਣੇ ਪੱਧਰ ਦੇ ਉੱਤੇ ਧੱਕਾ ਕਰਦੀਆਂ ਹੁੰਦੀਆਂ।
ਹਾਂਜੀ, ਧੱਕਾ ਕਰਦੀਆਂ। ਸਾਨੂੰ ਕੰਮ ਕਰਾ ਕੇ ਤੇ ਮੇਰੇ ਗਿਆਰਾਂ ਦਿਨ ਲੱਗੇ ਸੀ ਕੰਮ ਦੇ ਤੇ ਮੈਨੂੰ ਤੇਈ ਸੌ ਰੁਪਿਆ ਪਾਇਆ ਤੇ ਹਜ਼ਾਰ ਰੁਪਿਆ ਮੇਰਾ ਨੱਪ ਲਿਆ ਇਹਨਾਂ ਨੇ, ਦਿੱਤਾ ਨਹੀਂ ਮੈਨੂੰ ਹਜ਼ਾਰ।
ਅੱਛਾ, ਕਿਹਨੇ ਨੱਪ ਲਿਆ ਮਾਤਾ?
ਇਹ ਸੈਕਟਰੀ ਨੇ ਘੱਟ ਪੈਸੇ ਪਵਾਏ ਆ, ਜਰਨੈਲ ਨੇ।
ਅੱਛਾ ਅੱਛਾ।
ਹਾਂ, ਤੇ ਵੀ ਉਹਨਾਂ ਦੇ ਘੱਟ ਪੈਸੇ ਪਾਉਣੇ ਕਾਰਨ ਪ- ਇਹ ਪਤਾ ਹੇਰਾ ਫੇਰੀ ਕਰਦੇ ਆ, ਜਿਹੜੀਆਂ ਘਰੇ ਬੈਠੀਆਂ ਹਾਜ਼ਰੀਆਂ ਲੱਗਦੀਆਂ ਉਹਨਾਂ ਦੇ ਖਾਤੇ 'ਚ ਪਾ ਦਿੰਦੇ ਆ।
ਅੱਛਾ।
ਹਾਂ, ਹੇਰਾ ਫੇਰੀ ਚੱਲਦੀ ਹੈ ਇਹਨਾਂ ਦੀ, ਸੈਕਟਰੀਆਂ ਦੀ ਵੀ।
ਜੀ।
ਤੇ ਮੈਂਬਰ ਪਹਿਲਾਂ ਕੰਮ ਲਿਆਉਂਦੇ ਸੀਗੇ, ਅਸੀਂ ਹੁਣ ਲਿਆ ਆਪਦਾ ਕੰਮ, ਹਜੇ ਵੀ ਨੀ ਸਾਨੂੰ ਮਿਲਿਆ। ਤੇ ਮੈਂਬਰਾਂ ਦੇ ਥਰੂ ਵੀ ਲੱਗਦੀਆਂ ਸੀ ਘਰਾਂ 'ਚ ਹਾਜ਼ਰੀਆਂ ਤੇ ਪੈਸੇ ਜਾਂਦੇ ਸੀ ਖਾਤੇ 'ਚ। ਜਿਵੇਂ ਹੁਣ ਕਿ ਮੇਰਾ ਹਜ਼ਾਰ ਰੁਪਈਆ ਹੈ, ਮੇਰਾ ਹਜ਼ਾਰ ਰੁਪਈਆ ਹੋਰ ਖਾਤੇ 'ਚ ਗਿਆ ਹੋਊਗਾ ਜਦੋਂ ਮੈਨੂੰ ਨਹੀਂ ਦਿੱਤਾ ਪੂਰਾ ਪੈਸਾ। ਇਸ ਤਰ੍ਹਾਂ ਕਰਕੇ ਵੀ ਸਾਨੂੰ ਕੰਮ ਵੀ ਨਹੀਂ ਪੂਰਾ ਮਿਲ ਰਿਹਾ। ਸਾਨੂੰ ਤਿੰਨ ਦਿਨ ਕੜਾਕੇ ਦੀ ਠੰਡ 'ਚ ਬੈਠੇ, ਅੱਜ ਸਾਨੂੰ ਫੇਰ ਆਉਣਾ ਪਿਆ ਕਿ ਵੀ ਅੱਜ ਸਾਨੂੰ ਆਏ ਆਉਣਾ ਪਿਆ ਵੀ ਸਾਥੋਂ ਅਰਜ਼ੀਆਂ ਭਰਾ ਕੇ ਤੇ ਸਾਡਾ ਵੀ ਮਸਟੋਲ ਨਹੀਂ ਕੱਢਿਆ ਕੰਮ ਵਾਲਾ ਤੇ ਅਸੀਂ ਕੰਮ ਚਲਾਉਣਾ ਸੀਗਾ। ਸਾਨੂੰ ਇਹਨਾਂ ਨੇ ਟਾਈਮ ਵੀ ਦਿੱਤਾ ਸੀ, ਸਾਡਾ ਉਸ ਟਾਈਮ ਤੋਂ ਟਾਈਮ ਟੱਪ ਗਿਆ ਉੱਤੇ ਤੇ ਵੀ ਅਸੀਂ ਹੁਣ।
ਅੱਛਾ ਮਾਤਾ, ਕਿੰਨੇ ਦਿਨਾਂ ਦਾ ਟਾਈਮ ਦਿੱਤਾ ਸੀ ਇਹਨਾਂ ਨੇ?
ਸਾਨੂੰ ਅਹ, ਤਿੰਨਾਂ ਦਿਨਾਂ ਦਾ ਦਿੱਤਾ ਸੀ ਇਹਨਾਂ ਨੇ, ਸੋਮਵਾਰ ਤੇ ਮੰਗਲਵਾਰ।
ਅੱਛਾ, ਤੁਹਾਡੇ ਪਿੰਡ ਕੰਮ ਹੀ ਨਹੀਂ ਚੱਲਿਆ?
ਨਾ, ਚੱਲਿਆ ਨਹੀਂ ਜੀ ਸਾਡੇ ਪਿੰਡ ਕੰਮ।
ਅੱਛਾ, ਉਹ ਤਾਂ ਕਹਿ ਰਹੇ ਹੈਗੇ ਕੰਮ ਚੱਲ ਗਿਆ, ਕਾਗਜ਼ਾਂ ਦੇ ਵਿੱਚ ਤਾਂ ਕਹਿੰਦੇ ਹੋ ਗਿਆ।
ਇਹਨਾਂ ਨੇ ਅਹ, ਗਲਤ ਕੰਮ ਭਰ ਕੇ ਸੈਕਟਰੀਆਂ ਨੇ ਸਾਡੇ ਪਿੰਡ ਦਾ ਤੇ ਪੂਰਾ ਕਰਤਾ ਕੰਮ ਸਾਡੇ ਪਿੰਡ ਦਾ।
ਅੱਛਾ।
ਹਾਂ, ਜੇ ਐਂ ਵੀ ਅਸੀਂ ਕਹਿ ਸਕਦੀ ਆ ਮੈਂ ਵੀ ਜਾਂ ਸਾਡੇ ਨਾਲ ਇੱਥੋਂ ਜਾਣ ਮੁਲਾਜ਼ਮ ਜਾਂ ਸ- ਸੈਕਟਰੀ ਦੋਵੇਂ ਜਾਣ, ਜਰਨੈਲ ਜਸਵਿੰਦਰ, ਅਸੀਂ ਉਹਨਾਂ ਨੂੰ ਕੰਮ ਦੱਸਾਂਗੇ ਵੀ ਸਾਡੇ ਰਾਹਾਂ ਤੇ ਕੰਮ ਪਿਆ ਤੇ ਆਹ ਕੰਮ ਕਰਨਾ ਅਸੀਂ।
ਅੱਛਾ।
ਅਸੀਂ ਆਪ ਦੱਸਾਂਗੇ ਉਹਨਾਂ ਨੂੰ ਜਿੱਥੇ ਜਿੱਥੇ ਸਾਡੇ ਪਿੰਡ ਦਾ ਕੰਮ ਕਰਨ ਵਾਲਾ ਪਿਆ ਤੇ ਅਸੀਂ ਦੱਸ ਦਿਆਂਗੇ ਵੀ ਰਾਹਾਂ ਦਾ ਕੰਮ ਇੱਧਰ ਵੀ ਪਿਆ ਤੇ ਇੱਧਰ ਵੀ ਪਿਆ, ਅਸੀਂ ਆਪ ਦੱਸ ਕੇ ਕਰਵਾਵਾਂਗੇ ਕੰਮ।
ਅੱਛਾ ਅੱਛਾ ਮਾਤਾ, ਅ, ਲੰਬੇ ਸਮੇਂ ਤੋਂ ਅ, ਜਿਹੜੀਆਂ ਪਿੰਡਾਂ ਦੇ ਵਿੱਚ ਤਾਂ ਪਹਿਲਾਂ ਆਪਣੇ ਕੰਮ ਆ ਜਿਹੜੇ ਮਜ਼ਦੂਰਾਂ ਦੇ ਖੇਤੀ ਦੇ ਨਾਲ ਸੰਬੰਧਿਤ ਹੁੰਦੇ ਸੀ ਨਾ, ਖੇਤਾਂ ਦੇ ਵਿੱਚ ਬੀਬੀਆਂ ਜਾ ਵੜਦੀਆਂ ਸੀਗੀਆਂ ਤੇ ਆਪਣੇ ਜਿਹੜੇ ਬੰਦੇ ਹੁੰਦੇ ਸੀਗੇ ਉਹ ਵੀ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਪਰ ਖੇਤਾਂ ਦੇ ਵਿੱਚ ਮਸ਼ੀਨਰੀ ਆਉਣ ਦੀ ਵਜ੍ਹਾ ਕਰਕੇ ਕੰਮ ਘਟ ਗਿਆ।
ਹਾਂਜੀ, ਜਾਂਦੀਆਂ। ਸਾਨੂੰ ਕੰਮ-
ਅਜਿਹੇ ਵਿੱਚ ਜਿਹੜਾ ਨਰੇਗਾ ਦਾ ਕੰਮ ਹੀ ਆਖਰੀ ਸਹਾਰਾ ਸੀ, ਤੁਹਾਨੂੰ ਲੱਗਦਾ ਹੈਗਾ ਕਿਵੇਂ?
ਹਾਂ, ਵੀ ਇਹ ਵੀ ਹੁਣ ਸਾਨੂੰ ਦੇ ਰਹੇਗੇ।
ਅੱਛਾ।
ਜੇ ਸਾਨੂੰ ਕੰਮ ਦਿੰਦੇ ਤਾਂ ਸਾਨੂੰ ਪੈਸੇ ਨਹੀਂ ਪੂਰੇ ਮਿਲਦੇ, ਸਾਡੀ ਮਿਹਨਤ ਨਹੀਂ ਮਿਲਦੀ।
ਅੱਛਾ।
ਹੁਣ ਅਸੀਂ ਕੰਮ ਕੀਤਾ, ਸਾਡੇ ਲੋਕਟ ਲੱਗੀ ਸੀ ਤੇ ਸ- ਸਰਪੰਚ ਸਣੇ ਤੇ ਸੈਕਟਰੀ ਤੇ ਮਿਸਤਰੀ ਆਏ ਸਾਨੂੰ ਹੱਕਦੇ ਹੁੰਦੇ ਸੀ ਜੇ ਪਸ਼ੂਆਂ ਨੂੰ ਹੱਕਦੇ ਹੁੰਦੇ ਆ, ਚਲੋ ਕੰਮ ਤੇ ਚਲੋ। ਇੱਕ ਦਿਨ ਮੈਂ ਕਿਹਾ ਵੀ ਅਸੀਂ ਵੀ ਇਨਸਾਨ ਆ, ਕੰਮ ਕਰਦੇ ਕੋਈ ਗੱਲ ਨਹੀਂ, ਮਜ਼ਦੂਰੀ ਕਰਦੇ ਸੀ, ਮਿਹਨਤ ਆਪਦੀ, ਵੀ ਸਾਨੂੰ ਡੰਗਰਾਂ ਨੂੰ ਤਾਂ ਨਾ ਹੱਕੋ, ਤੁਸੀਂ ਢੰਗ ਤਰੀਕੇ ਨਾਲ ਠਾਓ, ਸਾਨੂੰ ਕੰਮ ਤੇ ਲਾਓ ਤੇ ਕੰਮ ਅਸੀਂ ਕਰਦੇ।
ਹੂੰ
ਕੰਮ ਸਾਥੋਂ ਇੰਨਾ ਲਿਆ ਤੇ ਸਾਡਾ ਦਿਲ ਪੁੱਛਿਆ ਹੀ ਜਾਣੀਦਾ। ਜਿਵੇਂ ਬਜ਼ੁਰਗਾਂ ਮਾਤਾ ਭੈਣਾਂ ਦੇ ਵੀ ਸਿਰਾਂ ਤੇ ਬੱਠਲ ਟਿਕਦੇ ਸੀ, ਪਰ ਪਰ ਸਾਨੂੰ ਦਿੰਦੇ ਸੀ ਬੱਠਲ। ਉਹ ਜਦੋਂ ਸਾਡੇ ਯਾਦ ਆਉਂਦਾ ਟਾਈਮ, ਉਦੋਂ ਸਾਨੂੰ ਦੁੱਖ ਬਹੁਤ ਆਉਂਦਾ।
ਜੀ। ਅੱਛਾ ਮਾਤਾ, ਹੁਣ ਤੁਹਾਡਾ ਕੰਮ ਚੱਲ ਨਹੀਂ ਰਿਹਾ ਹੈਗਾ, ਕਿਹਦੀ ਕਿਹਦੀ ਅ, ਤੁਹਾਡੀ ਜਥੇਬੰਦੀ ਦੇ ਆਗੂਆਂ ਨੇ ਆ ਜਿਹੜਾ ਤੁਹਾਨੂੰ, ਜਾਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਸ ਦੀ ਇਹ ਨਲਾਇਕੀ ਹੈਗੀ ਆ ਕਿ ਤੁਹਾਡਾ ਕੰਮ ਨਹੀਂ ਚੱਲ ਰਿਹਾ ਹੈਗਾ?
ਹਾਂ ਚੱਲ ਹਾਂਜੀ,
ਤੁਹਾਡੀ ਪੰਚਾਇਤ ਦੀ ਆ ਜਾਂ ਜੋ ਇਹ ਏਪੀਓ ਆ ਇੱਥੋਂ ਦਾ ਆਫੀਸਰ ਆ ਉਸ ਦੀ?
ਇਹਨਾਂ ਦੀ ਇਹਨਾਂ ਦੇ ਇਹ ਭੁਗਤ ਗਈ ਆ।
ਅੱਛਾ।
ਹਾਂ, ਇਹਨੇ ਸਾਡੀਆਂ ਅਰਜ਼ੀਆਂ ਤਾਂ ਭਰਤੀਆਂ, ਕਹਿੰਦਾ ਵੀ ਸੈਕਟਰੀ ਤੁਹਾਡਾ ਕੰਮ ਚਲਾਊਗਾ। ਹੁਣ ਸੈਕਟਰੀ ਸਾਨੂੰ ਇਹ ਜਵਾਬ ਦੇ ਰਿਹਾ ਵੀ ਕਹਿੰਦਾ ਤੁਹਾਡੇ ਵਾੜੇ ਭਾਈ ਕੇ ਪਿੰਡ 'ਚ ਕੰਮ ਸਾਰਾ ਹੋ ਗਿਆ, ਤੁਹਾਡੇ ਵਾਸਤੇ ਕੰਮ ਹੈ ਹੀ ਨਹੀਂ।
ਹੂੰ। ਅੱਛਾ।
ਸਾਨੂੰ ਇਹ ਜਵਾਬ ਦਿੰਦਾ ਜਰਨੈਲ ਸੈਕਟਰੀ, ਜਸਵਿੰਦਰ ਸੈਕਟਰੀ, ਸਾਰ ਮਾਣਿਆਂ ਦੇ ਦੋ ਆ ਵਾੜੇ ਭਾਈ ਕੇ ਲੱਗੇ ਸੈਕਟਰੀ, ਸਾਨੂੰ ਉਹ ਇਹ ਜਵਾਬ ਦਿੰਦੇ ਵੀ ਤੁਹਾਡੇ ਪਿੰਡ 'ਚ ਕੰਮ ਹੋ ਗਿਆ, ਨਿਬੜ ਗਿਆ।
ਹੂੰ। ਅੱਛਾ ਮਾਤਾ, ਤੁਹਾਨੂੰ ਪਤਾ ਹੈਗਾ ਕਿ ਇਸ ਐਕਟ ਦੇ ਤਹਿਤ, ਨਰੇਗਾ ਐਕਟ ਦੇ ਤਹਿਤ ਆ ਜਿਹੜਾ ਕਿੰਨੇ ਦਿਨਾਂ ਦਾ ਕੰਮ ਮਿਲਦਾ?
ਸਾਨੂੰ ਜੀ ਆਹ ਜਿਹੜੀ ਲੋਕਟ ਲੱਗੀ ਹੈ, ਮਿਸਤਰੀਆਂ ਨਾਲ ਕੰਮ ਕੀਤਾ, ਉਹ ਸਾਨੂੰ ਬਾਰਾਂ ਬਾਰਾਂ ਦਿਨਾਂ ਦੀ ਸ਼ਿਫਟ ਹੁੰਦੀ ਸੀਗੀ, ਉਹ ਸ਼ਿਫਟਾਂ ਰਾਹੀਂ ਅਸੀਂ ਕੰਮ ਕੀਤਾ।
ਅੱਛਾ ਅੱਛਾ।
ਮੈਂ ਚੌਵੀ ਦਿਨ ਕੀਤਾ ਕੰਮ।
ਸਾਲ ਵਿੱਚ ਕਿੰਨੇ ਕੁ ਦਿਨ ਕੰਮ ਮਿਲਦਾ ਤੁਹਾਨੂੰ?
ਇਹ ਸਾਡਾ ਛੇ ਮਹੀਨੇ ਕੰਮ ਚੱਲਿਆ ਲੋਕਟ ਦਾ ਪਿੰਡ 'ਚ ਸਾਡੇ।
ਅੱਛਾ
ਹਾਂ, ਲੋਕਟ ਲੱਗੀ ਹੈ ਰਾਹਾਂ 'ਚ।
ਤਾਂ ਨੱਬੇ ਦਿਨਾਂ ਦਾ ਕੰਮ ਮਿਲਣਾ ਹੀ ਆ
ਅੱਛਾ।
ਹੂੰ
ਪੁੱਤ।
ਕਿੰਨੇ ਮਾ- ਮਾਤਾ ਕਿੰਨੇ ਦਿਨਾਂ ਦਾ?
ਊਂ ਤਾਂ ਨੱਬੇ ਦਿਨਾਂ ਦਾ ਕੰਮ ਮਿਲਣਾ ਹੀ ਆ ਮਜ਼ਦੂਰਾਂ ਨੂੰ, ਪਰ ਮਿਲਦਾ ਨਹੀਂ।
ਹਾਂ। ਅੱਛਾ, ਕਿੰਨੇ ਕੁ ਦਿਨਾਂ ਦਾ ਮਿਲਦਾ ਫਿਰ?
ਬਸ ਉਹ ਐਂ ਘਪਲਾ ਕਰ ਜਾਂਦੇ ਆ।
ਹੂੰ।
ਹੁਣ ਬਾਰਾਂ ਦਿਨਾਂ ਦਾ ਕੰਮ ਸੀਗਾ, ਉਹਦੇ ਪੈਸੇ ਵੀ ਨਹੀਂ ਆਏ। ਤੇ ਫਿਰ ਜਦੋਂ ਚੁੱਲ੍ਹੇ ਨੇ ਤਾਂ ਠਰਨਾ ਹੀ ਆ, ਜਦੋਂ ਕੋਲੇ ਨਾ ਕੁਛ ਹੋਊਗਾ।
ਅੱਛਾ। ਹੂੰ
ਕਿਉਂ ਬੱਚੇ ਤੁਹਾਡੇ ਵਰਗੇ ਜਾਂ ਨਿੱਕੇ ਆ ਤੇ ਉਹ ਅਗਲੇ ਖਾਣ ਨੂੰ ਤਾਂ ਮੰਗਦੇ ਹੀ ਆ।
ਹੂੰ ਹੂੰ।
ਜਦੋਂ ਕੋਲੇ ਨਾ ਕੁਛ ਹੋਊਗਾ ਤਾਂ ਫਿਰ ਕਰਾਂਗੇ ਕੀ?
ਜੀ। ਅੱਛਾ ਮਾਤਾ, ਇੱਕ ਅ, ਗੱਲ ਦੱਸਿਓ ਕਿ ਸਾਰੀ ਦੀ ਸਾਰੀ ਲੇਬਰ ਆ ਜਿਹੜੀ ਖੇਤਾਂ ਦੇ ਵਿੱਚੋਂ ਵਿਹਲੀ ਹੋ ਗਈ, ਨਰੇਗਾ ਵਾਲੀ ਜਿਹੜੀ ਅ, ਨਰੇਗਾ ਵਾਲਾ ਜਿਹੜਾ ਕਾਨੂੰਨ ਹੈਗਾ ਇਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਵੇਂ ਦੇਖਦੇ ਹੈਗੇ ਇਸ ਸਕੀਮ ਨੂੰ ਤੁਸੀਂ?
ਜ਼ਰੂਰੀ ਆ।
ਕਿੰਨੀ ਕੁ ਆਸ ਹੈਗੀ ਇਸ ਸਕੀਮ ਪ੍ਰਤੀ ਤੁਹਾਨੂੰ?
ਸਾਨੂੰ ਇਹ ਸਕੀਮ ਬਹੁਤ ਵਧੀਆ ਲੱਗਦੀ ਹੈ ਬੇਟੇ, ਨਰੇਗਾ ਵਾਲੀ, ਜਿਹੜੀਆਂ ਬਜ਼ੁਰਗਾਂ ਮਾਤਾ ਭੈਣਾਂ ਕੰਮ ਕਰਦੀਆਂ। ਹੁਣ ਸਾਡੇ ਬੱਚੇ ਵਿਆਹੇ ਆ, ਉਹਨਾਂ ਤੋਂ ਤਾਂ ਆਪਦੀ ਕਬੀਲਦਾਰੀ ਨਹੀਂ ਸਮਝਦੀ। ਜੇ ਅਸੀਂ ਨਰੇਗਾ ਦਾ ਕੰਮ ਕਰਾਂਗੀਆਂ, ਅਸੀਂ ਆਪਦੀਆਂ ਧੀਆਂ ਕੋਲੇ ਵੀ ਜਾਵਾਂਗੇ, ਪੋਤਿਆਂ ਨੂੰ ਵੀ ਦੇਵਾਂਗੇ ਕੋਈ ਚੀਜ਼। ਪਰ ਸਾਰੇ ਹੁਣ ਵੱਡੇ ਬੰਦੇ ਦੇ ਹੱਥਾਂ ਨਹੀਂ ਝਾਕਦੇ, ਬੱਚੇ ਆਸ ਕਰਦੇ ਆ।
ਹੂੰ
ਕਿਹਦਾ ਜੀ ਕਰਦਾ ਹੁੰਦਾ ਵੀ ਮੈਂ ਆਪਦੇ ਬੱਚੇ ਦੇ ਹੱਥ ਤੇ ਮਾੜੀ ਚੀਜ਼ ਧਰਾਂ? ਕੋਈ ਨਹੀਂ ਧਰਦਾ।
ਹੂੰ।
ਤੇ ਵੀ ਜੇ ਸਾਡੇ ਕੋਲੇ ਨਰੇਗਾ ਦੇ ਕੰਮ ਦੇ ਤੋਂ ਪੈਸੇ ਹੋਣਗੇ, ਚੱਲ ਧੀਆਂ ਪੁੱਤਾਂ ਨੂੰ ਅਗਲਾ ਚਾਅ ਪੂਰਾ ਕਰਦਾ, ਕੋਈ ਦਿੰਦਾ ਲੈਂਦਾ, ਆਪ ਵੀ ਲੈਨੇ ਬੱਚਿਆਂ ਤੋਂ। ਫੇਰ ਪਤਾ ਬੱਚੇ ਕੀ ਕਹਿੰਦੇ, ਸਾਡੀ ਤਾਂ ਆਪਦੀ ਕਬੀਲਦਾਰੀ ਨਹੀਂ ਸੂਤ ਆਉਂਦੀ, ਵੀ ਅਸੀਂ ਤੁਹਾਨੂੰ ਹੁਣ ਕੀ ਕਰੀਏ। ਸਾਨੂੰ ਇਹ ਜਵਾਬ ਮਿਲਦਾ। ਜਾਣੀ ਅਸੀਂ ਆਸ ਇਹ ਨਰੇਗਾ ਦੇ ਕੰਮ ਦੀ ਬੁੜੀਆਂ ਤਾਂ ਰੱਖਦੀਆਂ ਭੈਣਾਂ ਹਾਂ, ਵੀ ਸਾਨੂੰ ਨਰੇਗਾ ਦਾ ਕੰਮ ਮਿਲੇ, ਸਾਨੂੰ ਪੂਰਾ ਸੌ ਦਿਨ ਦਾ ਕੰਮ ਮਿਲੇ, ਅਸੀਂ ਸੌ ਦਿਨ ਆਪਦਾ ਕੰਮ ਕਰੀਏ।
ਜੀ।
ਸਾਡੇ ਨਾਲ ਵਾਅਦੇ ਕੀਤੇ ਜੋ ਸਰਕਾਰ ਨੇ, ਉਹ ਸਾਡੇ ਵਾਅਦੇ ਪੂਰੇ ਕਰੇ। ਹਜ਼ਾਰ ਰੁਪਈਆ ਕਿਹਾ ਸੀ ਵੀ ਭੈਣਾਂ ਦੇ ਤੇ ਮਾਵਾਂ ਦੇ ਖਾਤੇ 'ਚ ਪਾਵਾਂਗੇ, ਉਹ ਵੀ ਨਹੀਂ ਹਜੇ ਸਾਡੇ ਤੀਕ ਆਇਆ ਪੈਸਾ। ਪੈਨਸ਼ਨ ਨੂੰ ਕਿਹਾ ਸੀ ਸਾਡੀ, ਉਹ ਵੀ ਨਹੀਂ ਵਧੀ ਪੈਨਸ਼ਨ, ਉਹਨੂੰ ਹੀ ਮਿਲੀ ਆ ਸਾਨੂੰ ਹੁਣ ਵੀ ਨਵੇਂ ਸਾਲ 'ਚ ਪੰਦਰਾਂ ਸੌ ਹੀ। ਵੀ ਜਿਹੜੀ ਮਾਵਾਂ ਭੈਣਾਂ ਦੇ ਖਾ- ਜਿਹੜੇ ਵਾਅਦੇ ਕੀਤੇ ਸਰਕਾਰ ਨੇ, ਉਹ ਇੱਕ ਵੀ ਨਹੀਂ ਪੂਰਾ ਕੀਤਾ ਸਾਡਾ।
ਅੱਛਾ, ਤੁਹਾਨੂੰ ਲੱਗਦਾ ਸੀਗਾ ਜਦੋਂ ਮਾਨ ਸਰਕਾਰ ਅ, ਜਿੱਤੇ ਨਹੀਂ ਸੀਗੀ ਸਰਕਾਰ, ਇਹ ਭਗਵੰਤ ਮਾਨ ਜਿੱਤਿਆ ਨਹੀਂ ਸੀਗੇ, ਤੁਹਾਨੂੰ ਲੱਗਦਾ ਸੀ ਜੇ ਜਿੱਤ ਜੂਗਾ ਕੁਛ ਨਾ ਕੁਛ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਊਗਾ?
ਨਾ, ਸਾਨੂੰ ਤਾਂ ਹੈ ਹੀ ਨਹੀਂ ਸੀ ਆਸ।
ਅੱਛਾ।
ਸਰਕਾਰਾਂ ਤਾਂ ਆ ਗਈਆਂ ਤਿੰਨ, ਪਰ ਆਸ ਕਿਸੇ ਵੱਲੋਂ ਵੀ ਨਹੀਂ ਪੂਰੀ ਹੋਈ ਤੇ ਨਾ ਆਸ ਰੱਖੀ ਸੀ। ਸਾਨੂੰ ਤਾਂ ਆਪਦੇ ਆਸ ਸੰਘਰਸ਼ ਚ ਆਸ ਹੈ।
ਅੱਛਾ, ਆਪਣੇ ਸੰਘਰਸ਼ 'ਚ ਹੀ ਆਸ ਆ।
ਹਾਂ, ਸਾਨੂੰ ਇੱਥੋਂ ਆਸ ਹੈ ਵੀ ਸਾਨੂੰ ਇੱਥੋਂ ਹੀ ਮਿਲਣਾ ਪ੍ਰਾਪਤ, ਅਸੀਂ ਕਰਨਾ ਜੋ ਕਰਨਾ ਭੈਣਾਂ ਭਰਾਵਾਂ ਦੇ ਬੱਚੇ ਬੱਚਿਆਂ ਦੇ ਸਹਿਯੋਗ ਨਾਲ ਕਰਨਾ ਅਸੀਂ ਪ੍ਰਾਪਤ।
ਜੀ।
ਹਾਂ।